ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦਾ ਨਿਵਾਸ ਕਾਸ਼ੀ ਦੇ ਵਿੱਚ ਸੀ, ਕਾਸ਼ੀ ਦੇ ਵਿੱਚ ਰਹਿੰਦੇ, ਪਰਮੇਸ਼ਰ ਦੀ, ਵਾਹਿਗੁਰੂ ਦੀ ਬੰਦਗੀ ਦਾ ਗੂੜ੍ਹਾ ਰੰਗ ਚੜ੍ਹਿਆ ਸੀ। ਕਬੀਰ ਸਾਹਿਬ ਜੀ ਲੱਖਾਂ ਪ੍ਰਾਣੀਆਂ ਨੂੰ ਨਾਮ ਦਾ ਰੰਗ ਲਾ ਕਰਕੇ ਪਰਮੇਸ਼ਰ ਦੇ ਨਾਲ ਜੋੜ ਰਹੇ ਸਨ। ਕਬੀਰ ਸਾਹਿਬ ਜੀ ਦੇ ਨਾਲ ਕਾਸ਼ੀ ਦੇ ਬ੍ਰਾਹਮਣ ਬਹੁਤ ਈਰਖਾ ਕਰਦੇ ਸਨ ਉਸ ਸਮੇਂ। ਇੱਕ ਵਾਰੀ ਬ੍ਰਾਹਮਣਾਂ ਨੇ ਇਕੱਠੇ ਹੋ ਕਰਕੇ ਸੋਚਿਆ ਵੀ ਕਬੀਰ ਦੀ ਵਡਿਆਈ ਬਹੁਤ ਹੋ ਗਈ ਹੈ। ਸਾਧੂਆਂ ਨੂੰ ਚਿੱਠੀਆਂ ਲਿਖ ਕਰਕੇ ਪਾ ਦਿੱਤੀਆਂ ਕਿ ਜਮਾਤਾਂ ਬਣਾ ਕਰਕੇ ਆਓ, ਕਬੀਰ ਦੇ ਘਰ ਜੱਗ ਹੈ। ਜਿਸ ਤਰ੍ਹਾਂ ਹਿੰਦੂ ਵੀਰ ਹਵਨ ਕਰਾਉਂਦਾ, ਕੋਈ ਜੱਗ ਕਰਾਉਂਦਾ, ਉਹਨਾਂ ਚਿੱਠੀਆਂ ਪਾ ਕਰਕੇ ਲਿਖ ਦਿੱਤੀਆਂ ਵੀ ਕਬੀਰ ਦੇ ਘਰ ਜੱਗ ਹੈ। ਉਸ ਵੇਲੇ ਕਬੀਰ ਸਾਹਿਬ ਜੀ ਦੇ ਘਰ ਦੇ ਵਿੱਚ ਸੇਰ ਆਟਾ ਵੀ ਨਹੀਂ ਸੀ, ਥੋੜ੍ਹਾ ਜਿਹਾ ਆਟਾ ਵੀ ਨਹੀਂ ਸੀ ਘਰ ਦੇ ਵਿੱਚ। ਪਰ ਉਹਨਾਂ ਨੇ ਚਿੱਠੀਆਂ ਪਾ ਦਿੱਤੀਆਂ ਵੀ ਕਬੀਰ ਦੇ ਘਰ ਜੱਗ ਹੈ, ਜਮਾਤਾਂ ਬਣਾ ਬਣਾ ਕਰਕੇ ਆਓ। ਇਤਨੀ ਗਰੀਬੀ ਸੀ। ਕਬੀਰ ਸਾਹਿਬ ਜੀ ਇਕਾਂਤ ਦੇ ਵਿੱਚ ਬੈਠੇ ਬੰਦਗੀ ਕਰ ਰਹੇ ਸਨ, ਪਰਮੇਸ਼ਰ ਦੀ ਭਗਤੀ ਕਰ ਰਹੇ। ਨਰਸਿੰਗੇ ਵੱਜਦੇ ਆਉਣ, ਸਾਧੂਆਂ ਦੀਆਂ ਜਮਾਤਾਂ ਤੁਰੀਆਂ ਆਉਣ। ਜਦੋਂ ਕਬੀਰ ਸਾਹਿਬ ਜੀ ਦੇ ਕੋਲ ਦੀ ਲੰਘਣ ਲੱਗੇ, ਕਬੀਰ ਸਾਹਿਬ ਜੀ ਨੇ ਪੁੱਛਿਆ, "ਇਹ ਜਮਾਤਾਂ ਕਿੱਥੇ ਚੱਲੀਆਂ ਹਨ? ਇਕੱਠੇ ਹੋ ਕੇ ਕਿੱਥੇ ਚੱਲੇ ਹੋ?" ਤੇ ਸਾਧੂ ਕਹਿਣ ਲੱਗੇ ਵੀ ਤੁਹਾਨੂੰ ਨਹੀਂ ਪਤਾ, ਅਸੀਂ ਕਾਸ਼ੀ ਕਬੀਰ ਦੇ ਘਰ ਚੱਲੇ ਹਾਂ, ਜੱਗ ਹੈ ਉਹਦੇ ਘਰ। ਕਬੀਰ ਸਾਹਿਬ ਜੀ ਸੋਚਣ ਲੱਗੇ ਵੀ ਘਰ ਦੇ ਵਿੱਚ ਤਾਂ ਆਟਾ ਵੀ ਨਹੀਂ, ਜੱਗ ਕਿੱਥੋਂ ਹੋਵੇਗਾ? ਜੱਗ ਦੇ ਵਿੱਚ ਵੀ ਪੈਸਾ ਲੱਗਦਾ, ਹਵਨ ਕਰਾਉਣ ਦੇ ਵਿੱਚ, ਸਮੱਗਰੀ ਲਿਆਉਣ ਦੇ ਵਿੱਚ ਵੀ ਪੈਸਾ ਲੱਗਦਾ। ਘਰ ਦੇ ਵਿੱਚ ਤਾਂ ਆਟਾ ਵੀ ਨਹੀਂ, ਤੇ ਜੱਗ ਕਿੱਥੋਂ ਹੋ ਜਾਵੇਗਾ? ਪਰਮੇਸ਼ਰ ਦੀ ਬੰਦਗੀ ਦੇ ਵਿੱਚ ਪ੍ਰੇਮ ਦੇ ਨਾਲ ਫਿਰ ਸਮਾਧੀ ਲਾ ਕਰਕੇ ਬੈਠ ਗਏ। ਬੈਠ ਗਏ, ਪਰਮਾਤਮਾ ਆਪ ਹੀ ਲਾਜ ਰੱਖਣਾ ਕਰਦਾ ਹੈ। ਫਿਰ ਤਾਂ ਕਹਿੰਦੇ ਉਸ ਪਰਮਾਤਮਾ ਨੇ, ਪਰਮੇਸ਼ਰ ਨੇ ਆਪਣੇ ਭਗਤ ਦੀ ਪੈਜ ਰੱਖਣ ਵਾਸਤੇ ਇੱਕ ਕਬੀਰ ਦਾ ਰੂਪ ਧਾਰ ਕਰ ਲਿਆ, ਇੱਕ ਰਾਜੇ ਦਾ ਰੂਪ ਧਾਰ ਲਿਆ। ਇੱਕ ਰੂਪ ਧਾਰਿਆ ਕਬੀਰ ਸਾਹਿਬ ਦਾ, ਇੱਕ ਰੂਪ ਰਾਜੇ ਦਾ ਧਾਰ ਲਿਆ ਹੈ। ਦੋ ਰੂਪ ਧਾਰਨ ਕਰਕੇ ਸਾਰੇ ਸਾਧੂਆਂ ਨੂੰ ਸੰਭਾਲਿਆ, ਬਹੁਤ ਸਾਰਾ ਭੋਜਨ ਤੇ ਮਿਠਾਈਆਂ ਖਵਾਈਆਂ, ਸਾਰੇ ਸਾਧੂਆਂ ਨੂੰ ਨਾਲ ਮਿਠਾਈਆਂ ਦੇ ਕਰਕੇ ਭੇਜਿਆ ਵੀ। ਔਰ ਸਾਰੇ ਉਸ ਵੇਲੇ ਧੰਨ ਕਬੀਰ, ਧੰਨ ਕਬੀਰ ਕਹਿਣ ਕਰਦੇ ਜਾਣ ਕਹਿਣ। ਜਦੋਂ ਕਬੀਰ ਜੀ ਘਰ ਆਏ ਤਾਂ ਸਾਰੇ ਲੋਕ ਕਹਿਣ ਲੱਗੇ ਵੀ ਕਬੀਰ, ਤੇਰੇ ਜਿਹਾ ਜੱਗ ਤਾਂ ਅੱਜ ਤੱਕ ਕਿਸੇ ਨੇ ਕੀਤਾ ਹੀ ਨਹੀਂ। ਉਸ ਸਮੇਂ ਕਬੀਰ ਸਾਹਿਬ ਜੀ ਨੇ ਬਚਨ ਉਚਾਰਨ ਕੀਤਾ, ਕਬੀਰ ਨਾ ਹਮ ਕੀਆ ਨਾ ਕਰਹਿਗੇ, ਨਾ ਕਰ ਸਕੈ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਸਾਰੇ ਪਾਸੇ ਕਬੀਰ ਕਬੀਰ ਹੋ ਗਿਆ, ਮੈਨੂੰ ਨਹੀਂ ਪਤਾ, ਇਹ ਤਾਂ ਪਰਮੇਸ਼ਰ ਨੇ ਕੀਤਾ ਹੈ।